ਇਹ ਮਾਮਲਾ ਹੈ ਕਿ ਅੰਦਰ ਨੇ ਦੋ ਮੋਤਾ ਹੋ ਗਿਆ ਲੱਗੇ ਇਹ ਅੱਜ ਸਾਨੂੰ ਕਰੀਬ ਸਵੇਰ 8:30 ਵਜੇ ਕਰੀਬ ਇਨਫੋਰਮੇਸ਼ਨ ਮਿਲੀ ਕਿ ਪਿੰਡ ਮਾਹਵਾਂ ਨੇ ਬੋਤਲੇ ਦਾ ਇੱਕ ਨੌਜਵਾਨਾ ਜਿਹਦਾ ਨਾਮ ਮਨਜੀਤ ਸਿੰਘ ਤੇ ਉਹਦੀ ਡੈੱਡ ਬੋਡੀ ਸੀ ਤੇ ਮਾਹਵਾਂ ਨੇ ਬੋਤਲੇ ਅਰਨੀ ਵਾਲਾ ਰੋਡ ਤੇ ਤੇਰੀ ਬਾਈ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਦੇਖਿਆ ਵੀ ਉਹਦੇ ਜਿਹੜੇ ਸੱਟਾਂ ਲੱਗੀਆਂ ਹੁੰਦੀਆਂ ਸੀ ਸਿਰ 'ਚ ਤੇ ਉਹਦੇ ਮੁਤਾਬਕ ਅਸੀਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖਿਆ ਤੇ ਆਪ ਜੀ ਆ ਨੰਬਰ 102 ਜਿਹੜੀ ਰਜਿਸਟਰ ਦਸਤਾਵੇਜ਼ ਦੇ ਵਿੱਚ ਦਿੱਤੀ ਹੈ ਤੇ ਉਹ ਰਿਜਬੰਦੀ ਅੱਜ ਉਹਨਾ ਆ ਕੇ ਰਿਪੋਰਟ ਸਮਝੂ ਕਰਵਾਣਾ ਅਸਰ ਇੱਕ ਦੂਸਰੀ ਮੌਤ ਹੋਈ ਉਹ ਕੀ ਕਰ ਰਹੇ ਹੈ ਜੀ ਤੇ ਉਸ ਲੜਕੇ ਦਾ ਇਹਨਾਂ ਨੇ ਜਿਹੜਾ ਨਾਮ ਉਠਾਇਆ ਸੀ ਵਿੱਚ ਤੇ ਉਸ ਤੋਂ ਬਾਅਦ ਉਹਨੇ ਕਿਤੇ ਕੋਈ ਗਰੀਲੀ ਤੀਨ ਖਾ ਲਈ ਜਿਸ ਕਾਰਨ ਉਹ ਵੀ ਹਸਪੀਟਲ ਇਹਨਾਂ ਲਾਗ ਪਾਇਆ ਉਹਦੀ ਵੀ त्याच ਤਰ੍ਹਾਂ ਮੌਤ ਹੋ ਸਰ ਇਹ ਆਪਸ ਚ ਰਿਸ਼ਤਾ ਕਿਸ ਹੀ ਹੈ ਨਾ ਕੋਈ ਦੋਸਤ ਹੀ ਹੈ ਕੋਈ ਰੰਜਿਸ਼ ਹੈ ਕੀ ਆਪਸ ਵਿੱਚ ਪਿਆਰੀ ਦੋਸਤੀ ਹੈ ਲੈਣਾ ਉਹ ਵੀ ਗੰਗਾ ਚਲੇ ਮੈਨ ਰਸਕਪਾ ਇਲਾ ਉਹ ਲੜਾਈ ਚੜਾ ਕਾ ਦੋਨੇ ਇਕੋ ਪਿੰਡ ਦੇ ਸੀਗੇ ਇੱਕੋ ਪਿੰਡ ਤੋਂ ਜਿਹੜਾ ਦੂਜਾ ਮੁੰਡਾ ਮਰਿਆ ਉਹ ਇਸ ਬੰਦੇ ਨੂੰ ਪਹਿਲੇ ਵਾਲੇ ਬੰਦੇ ਨੂੰ ਨਾਲ ਲੈ ਗਿਆ ਸੀ ਕਿਥੇ ਹਾਂਜੀ ਹਾਂਜੀ ਕਿੱਥੇ ਲੈ ਗਿਆ ਸੀ ਇਹ ਇਹਨਾਂ ਨੂੰ ਦਸਨ ਮਤਾਜ਼ ਦੀ ਰਾਤ ਥਾਂ ਦੇ 9 ਵਜੇ 3:00 ਵਜੇ ਆਏ ਨੇ ਇਹ ਦੋਨੋਂ ਗਏ ਨੇ ਲਾਸਟ ਟਾਈਮ ਤੇ ਇਸ ਮੁੰਡੇ ਦੇ ਨਾਲ ਸੀ ਜਿਹਨੇ ਸੁਸਾਇਸਾਈਡ ਕੀਤਾ ਹਾਂਜੀ ਹਾਂਜੀ ਉਹ ਲਾਸਟ ਟਾਈਮ ਜਿਹੜਾ ਇਸ ਮੁੰਡੇ ਦੇ ਨਾਲ ਜਿਹਨੇ ਸੁਸਾਇਸਾਈਡ ਕੀਤਾ ਬਾਕੀ ਜੀ ਤਕਰੀਰਾਂ ਦੋ ਵੀ ਕੱਥਾ ਮੰਨਵਾਉਂਗੇ ਉਸ ਤਰ੍ਹਾਂ ਕਰਨੀ ਕਰ ਕੀ ਮੁੱਢਲੀ ਜਾਂਚ ਇਸ ਕੀ ਲੱਗਦਾ ਹੈ ਕਿ ਕੀ ਕੋਈ ਰੰਜਿਸ਼ ਹੈ ਕਿ ਕਿਸ ਤਰ੍ਹਾਂ ਦਾ ਕੋਈ ਹੋਰ ਕੋਈ ਮੈਟਰ ਹੈ ਜੀ ਇਹ ਪਹਿਲਾਂ ਪਹਿਨ ਲਿਖਾਇਆ ਜੀ ਵਿੱਚ ਵੀ ਸਾਡੀ ਪਹਿਲਾਂ ਕੋਈ ਨਹੀਂ ਸ਼ਰੀਬ ਇਹਨਾਂ ਤੇ 2 ਸਾਲ ਪਹਿਲਾਂ ਹੰਕਾਰਨਾ ਕਰ ਗਿਆ ਉਹ ਸਰੰਚ ਕਰਦੇ ਇਹਨਾਂ ਨੇ ਜਿਹੜਾ ਜੀ ਠੀਕ ਹੈ ਤੇ ਦੂਸਰੇ ਪ੍ਰਵਾਨ ਨੇ ਕੋਈ ਦੱਸਿਆ ਜੀ ਨੇ ਸੂਸਾਇਡ ਕੀਤਾ ਹੈ ਜਾਂ ਕਿਵੇਂ ਹੋਈ ਮੌਤ ਉਹਨਾਂ ਨੇ ਇਹ ਜੀ ਦੱਸਿਆ ਵੀ ਇਹ ਵੀ ਕੋਈ ਦਿੱਕਤ ਨਹੀਂ ਥਾ अच्छा ठीक है बहुत प्रतिदिन इंसान करके के लिए मतलब कि पहले मामले ਦੇ ਅੰਦਰ ਇਹ ਦੋਸ਼ੀ ਸੀਗਾ ਜਿਹਨੇ ਸੁਸਾਈਡ ਕਰਨ ਦੀ ਕੀਤੀ ਹਾਂਜੀ ਹਾਂਜੀ ਤੇ ਕਹਿੰਦੇ ਨੇ ਕੋਈ ਟੀਕੇ ਵੀ ਮਿਲੇ ਨੇ ਲਾਸਟ ਦੇ ਕੋਲੋਂ ਨਹੀਂ ਨਹੀਂ ਟੀਕੇ ਇਤਰਾ ਨਹੀਂ ਕੋਲ ਆਪਣੇ ਨਹੀਂ ਹੈ ਜੀ ਇਹ ਇਹ ਮੌਲਜਾਨ ਦੀ ਕੋਸ਼ਿਸ਼ ਹੈ ਕਿ ਅਸੀਂ ਜਿਹੜੀ ਥਿਊਰੀ ਨੂੰ ਕਤਲ ਕੇਸ ਹੋ ਸਕਦਾ ਹੈ ਤਫਤੀਸ਼ ਦੌਰਾਨ ਅਸੀਂ ਸਿੱਖਾਂਗੇ ਜੋ ਵੀ ਹੋਏ ਕੀ ਹੁਣ ਤੁਸੀਂ ਪਹੁੰਚੇ ਜੀ ਇਹਨਾਂ ਦੇ ਮ੍ਰਿਤਕਾਂ ਦੇ ਕੀ ਕੀ ਨਾਂ ਸੀਗਾ ਜੀ ਇਹਦਾ ਇੱਕ ਦਾ ਨਾਮ ਮਨਦੀਪ ਸਿੰਘ ਹੈ ਜੀ ਜਿਹਦੀ ਪਹਿਲਾ ਡਾਕਟਰ ਹੈ ਰਾਤ ਤੇ ਦੂਸਰੇ ਦਾ ਨਾਮ ਅਮਨਦੀਪ ਸਿੰਘ ਵੀ ਨੇ ਸਲਾਹਤਾਂ ਸਾਨੂੰ ਮੰਗਤ ਹੈ ਕਿ ਦੋਨੋਂ ਹੀ ਕੋਪਿੰਡ ਦੇ ਮਾਹਾਂ ਨ ਬੋਦਲੇ ਦੇ ਹਨ ਇਹ ਲਾਸ਼ਾਂ ਕਦੋਂ ਮਿਲੀ ਤੁਹਾਨੂੰ ਜਿਹੜੀ ਇੱਕ ਲਾਸ਼ ਉਸੇਰੇ ਮਿਲੀ ਹੈ ਤੇ ਦੂਸਰੀ ਸੂਚਨਾ ਕਦੋਂ ਮਿਲੀ ਹੈ ਦੂਸਰੀ ਸੂਚਨਾ ਕੰਟਾ ਕੋ ਪਹਿਲਾਂ ਸਾਨੂੰ ਮਿਲੀ ਹੈ ਇਹ ਜਿਹੜੀ ਸਵੇਰੇ 8:00 ਹੋ ਜਾਂਦੀ ਹੈ ਕੀ ਕੀ ਲੱਗਦਾ ਹੈ ਕਿ ਇਹ ਦਰ ਦੇ ਮਾਰੇ ਸੁਸਾਇਸਾਈਡ ਕੀਤੀ ਹੈ ਜਾਂ ਕੋਈ ਦੇਖੋ ਜੀ ਉਹਨੇ ਤਾਂ ਪੋਸਟ ਮਾਰਟਮ ਕਰਾਉਣਾ ਹੈ ਕੀ ਇਹ ਕੰਪਲੀਸ਼ ਕਰਾਂਗੇ ਜੋ ਵੀ ਆਹ ਸਾਹਮਣੇ ਆਉਣਗੇ ਉਹ ਸੰਤਾਪ ਕਰਦੇ ਕੀਤੇ ਕਿੰਨੀ ਉਮਰ ਹੈ ਸਰ ਇਹਨਾਂ ਦੋਨਾਂ ਦੀ 3 ਗਰੀਬ ਮਨਦੀਪ ਸਿੰਘ ਦੀ ਉਮਰ ਹੈ 30 ਸਾਲ ਦੇ ਕਰੀਬ ਦੂਸਰੇ ਦੀ ਵੀ ਇੰਨੀ ਸੇਮ ਹੀ ਆ ਕੰਮ ਕੁੰਮ ਕੀ ਕਰਦੇ ਕੋ ਪਤਾ ਦੀ ਹੈ ਕਿਸੇ ਵਾਰੀ ਮਿਹਨਤ ਮਜ਼ਦੂਰੀ ਕਰਦੇ ਮਤਲਬ ਕਿ ਇਹਨਾਂ ਜਿਹੜੇ ਦੋਨੋਂ ਮਰੇ ਨੇ ਇਹਨਾਂ ਦਾ ਕੋਈ ਆਪਸੀ ਰੰਜਿਸ਼ਤਾ ਨਹੀਂ ਸੀ ਇਹਨਾਂ ਦਾ ਕੋਈ ਝਗੜਾ ਤਾਂ ਨਹੀਂ ਸੀ ਗਾ ਦਾ ਬਿਲਕੁਲ ਤੇ ਇਹ ਤਾਂ ਉਹਨਾਂ ਦਾ ਸੀ ਦੇਖਦੇ ਅੱਗੇ ਕੀ ਬੰਦ ਜਦੋਂ ਇਹਨਾਂ ਦੀਆਂ ਅੰਚ ਸੋਏ ਗਏ ਉਹ ਸੰਤਾਪ ਤੁਸੀਂ ਕੀ ਕਾਰਵਾਈ ਕੀਤੀ ਗਈ ਸਰ ਇਹਨਾਂ ਦਾ ਉਹਨਾ ਇੱਕ ਗਰਮੰਦੀਪ ਸਿੰਘ ਡੈਥ ਹੋਈ ਉਹਦੇ ਬੰਦ ਉਹਦੀ ਮਾਤਾ ਦਾ ਜਨਮ ਤੇ ਆਫੀਰ ਰਜਿਸਟਰਡ ਹੈ